ਪੰਜਾਬੀ ਵਿਆਹਾਂ 'ਚ ਵਿਆਹ ਦੀ ਮੁੱਖ ਰਸਮ ਤੋਂ ਬਾਅਦ ਕੁਝ ਹੋਰ ਦਿਲਚਸਪ ਰਸਮਾਂ ਹੁੰਦੀਆਂ ਨੇ, ਜੋ ਖੁਸ਼ੀ ਦੇ ਰੰਗ ਨੂੰ ਹੋਰ ਗੂੜ੍ਹਾ ਕਰਦੀਆਂ ਨੇ। ਜਦੋਂ ਲਾੜਾ ਲਾੜੀ ਨੂੰ ਵਿਆਹ ਕੇ ਘਰ ਪੁੱਜਦਾ ਹੈ ਤਾਂ ਸਭ ਤੋਂ ਪਹਿਲਾਂ ਪਾਣੀ ਵਾਰਨ ਦੀ ਰਸਮ ਹੁੰਦੀ ਹੈ।
ਹੁਣ ਬੋਲੋ। ਮੰਮੀ ਆ ਤੇਰੀ ਰੋਕ ਤਾਂ ਸਹੀ ਆ, ਪੀਣ ਦਾ ਦੇ ਨਾ, ਤੂੰ ਤਾਂ ਪੀਣ ਕਹੀ ਜਾਂਦਾ।
ਲਾੜੀ ਦੀ ਮਾਂ ਦੁੱਧ ਦਾ ਇੱਕ ਕਟੋਰਾ ਲੈਂਦੀ ਹੈ ਅਤੇ ਇਸ ਨੂੰ ਲਾੜੇ ਤੇ ਲਾੜੀ ਤੋਂ ਸੱਤ ਵਾਰ ਵਾਰਦੀ ਹੈ। ਹਰ ਵਾਰ ਜਦੋਂ ਉਹ ਕਟੋਰੇ ਵਿੱਚੋਂ ਥੋੜ੍ਹਾ ਜਿਹਾ ਪੀਂਦੀ ਹੈ ਤਾਂ ਲਾੜਾ ਆਮ ਤੌਰ 'ਤੇ ਉਸ ਨੂੰ ਦੁੱਧ ਪੀਣ ਤੋਂ ਰੋਕਦਾ ਹੈ। ਇਸ ਤਰ੍ਹਾਂ ਨਾਲ ਇੱਕ ਮਜ਼ੇਦਾਰ ਮਾਹੌਲ ਬਣ ਜਾਂਦਾ ਹੈ। ਸਭਨਾਂ ਦੇ ਚਿਹਰਿਆਂ 'ਤੇ ਮੁਸਕਰਾਹਟਾਂ ਹੁੰਦੀਆਂ ਨੇ, ਜਿਸ ਨਾਲ ਲਾੜੀ ਨੂੰ ਇੱਕ ਆਰਾਮਦਾਇਕ ਮਾਹੌਲ ਮਿਲਦਾ ਹੈ। ਪਾਣੀ ਵਾਰਨਾ ਵਿਆਹ ਵਾਲੇ ਘਰ ਵਿੱਚ ਇੱਕ ਨਵੇਂ ਮੈਂਬਰ ਆਉਣ ਦੀ ਖੁਸ਼ੀ ਦਾ ਪ੍ਰਤੀਕ ਵੀ ਹੈ। ਪਾਣੀ ਦਾ ਵਾਰਨਾ ਜੋੜੇ ਨੂੰ ਅਸ਼ੀਰਵਾਦ ਦੇਣ ਅਤੇ ਘਰ ਵਿੱਚ ਇਕੱਠੇ ਪ੍ਰਵੇਸ਼ ਕਰਨ ਤੋਂ ਪਹਿਲਾਂ ਕਿਸੇ ਵੀ ਬੁਰੀ ਨਜ਼ਰ ਨੂੰ ਦੂਰ ਕਰਨ ਦਾ ਇੱਕ ਸਾਧਨ ਵੀ ਹੈ। ਵਿਆਹ ਤੋਂ ਅਗਲੀ ਸਵੇਰ ਗਾਨਾ ਖੋਲ੍ਹਣ ਦੀ ਰਸਮ ਹੁੰਦੀ ਹੈ। ਗਾਨਾ ਇੱਕ ਲਾਲ ਤੇ ਪੀਲੇ ਰੰਗ ਦਾ ਧਾਗਾ ਹੁੰਦਾ ਹੈ, ਜੋ ਵਿਆਹ ਤੋਂ ਪਹਿਲਾਂ ਲਾੜੇ ਦੇ ਸੱਜੇ ਗੁੱਟ 'ਤੇ ਅਤੇ ਲਾੜੀ ਦੇ ਖੱਬੇ ਗੁੱਟ 'ਤੇ ਬੰਨ੍ਹਿਆ ਜਾਂਦਾ ਹੈ। ਗਾਨੇ ਵਿੱਚ ਕਈ ਚੀਜ਼ਾਂ ਬੰਨ੍ਹੀਆਂ ਹੁੰਦੀਆਂ ਨੇ, ਜੋ ਉਹਨਾਂ ਨੂੰ ਅਸ਼ੁਭ ਸ਼ਗਨ ਤੋਂ ਬਚਾਉਣ ਲਈ ਮੰਨੀਆਂ ਜਾਂਦੀਆਂ ਨੇ। ਇਸ ਵਿੱਚ ਲਾੜਾ ਅਤੇ ਲਾੜੀ ਇੱਕ ਦੂਜੇ ਦੇ ਹੱਥਾਂ ਵਿੱਚ ਗਾਨੇ ਦੀਆਂ ਗੰਢਾਂ ਖੋਲ੍ਹਦੇ ਨੇ। ਇਹ ਇੱਕ ਬਹੁਤ ਮਜ਼ੇਦਾਰ ਰਸਮ ਹੁੰਦੀ ਹੈ, ਜਿੱਥੇ ਸਾਰੇ ਰਿਸ਼ਤੇਦਾਰ ਅਤੇ ਦੋਸਤ ਹਰੇਕ ਖੁੱਲ੍ਹੀ ਗੰਢ ਨਾਲ ਹਰੇਕ ਨੂੰ ਖੁਸ਼ ਕਰਦੇ ਹਨ। ਕੰਗਣਾ ਖੇਡਣਾ ਇਹ ਇੱਕ ਹੋਰ ਮਜ਼ੇਦਾਰ ਖੇਡ ਹੈ, ਜੋ ਅਗਲੀ ਸਵੇਰ ਖੇਡੀ ਜਾਂਦੀ ਹੈ। ਇਸ ਵਿੱਚ ਲਾੜੇ ਜਾਂ ਲਾੜੇ ਦੀ ਅੰਗੂਠੀ ਨੂੰ ਦੁੱਧ ਅਤੇ ਪਾਣੀ ਨਾਲ ਭਰੀ ਇੱਕ ਪਰਾਤ ਵਿੱਚ ਡੁਬੋਇਆ ਜਾਂਦਾ ਹੈ, ਜਿਸ ਨੂੰ ਲਾੜਾ ਜਾਂ ਲਾੜੀ ਦੁਆਰਾ ਕੱਢਿਆ ਜਾਂਦਾ ਹੈ। ਪਰਾਤ ਵਿੱਚ ਹੋਰ ਚੀਜ਼ਾਂ ਵੀ ਹੁੰਦੀਆਂ ਨੇ, ਜਿਵੇਂ ਕਿ ਲਾੜਾ ਅਤੇ ਲਾੜੀ ਦਾ ਗਾਨਾ, ਸਿੱਕੇ, ਫੁੱਲਾਂ ਦੀਆਂ ਪੱਤੀਆਂ ਆਦਿ, ਤਾਂ ਕਿ ਅੰਗੂਠੀ ਨੂੰ ਲੱਭਣ ਵਿੱਚ ਮੁਸ਼ਕਲ ਆਵੇ। ਲਾੜੀ ਦੀ ਅੰਗੂਠੀ ਨੂੰ ਤਰਜੀਹ ਦਿੱਤੀ ਜਾਂਦੀ ਹੈ, ਕਿਉਂਕਿ ਆਮ ਤੌਰ 'ਤੇ ਛੋਟੀ ਅਤੇ ਲੱਭਣ ਵਿੱਚ ਮੁਸ਼ਕਲ ਹੁੰਦੀ ਹੈ। ਇਹ ਖੇਡ ਸੱਤ ਦੌਰਾਂ ਲਈ ਚੱਲਦੀ ਹੈ।
ਸਾਰੇ ਰਿਸ਼ਤੇਦਾਰ ਇਸ ਖੇਡ ਵਿੱਚ ਹਿੱਸਾ ਲੈਂਦੇ ਨੇ ਅਤੇ ਹਰ ਜਿੱਤ ਦੀ ਪ੍ਰਸ਼ੰਸਾ ਕਰਦੇ ਨੇ। ਇਸ ਖੇਡ ਨੂੰ ਯਾਦਗਾਰੀ ਬਣਾਉਣ ਲਈ ਰਿਸ਼ਤੇਦਾਰ ਵੀ ਹਿੱਸਾ ਲੈਂਦੇ ਨੇ ਅਤੇ ਮਾਹੌਲ ਨੂੰ ਹੋਰ ਵੀ ਸੁਹਾਵਣਾ ਬਣਾਉਂਦੇ ਨੇ।
ਪਤਾ ਹੀ ਲੱਗਣ ਦੇਣੀ।
ਆਓ ਮਾਣੋ ਇਸ ਖੇਡ ਦੇ ਸਾਰੇ ਰੰਗ ਅਤੇ ਖੇਡ ਦੇ ਅੰਤ ਵਿੱਚ ਲਾੜੇ ਦੇ ਮੂੰਹੋਂ ਇਹ ਵੀ ਸੁਣਨਾ ਕਿ ਉਹ ਸਾਰੇ ਰਿਸ਼ਤੇਦਾਰਾਂ ਦੀ ਮੌਜੂਦਗੀ ਵਿੱਚ ਕੀ ਸੁਨੇਹਾ ਦਿੰਦਾ ਹੈ।
ਖੱਟਿਆ ਕਮਾਇਆ, ਅੱਧਾ ਮਾਂ ਦੀ ਝੋਲੀ ਪਾਇਆ, ਅੱਧਾ ਤੇਰੀ ਝੋਲੀ ਪਾਇਆ।